ਮਾਰਤੀ, ਮਾਰਤੀ, ਮਾਰਤੀ! ਵੀਹ ਸਾਲ ਦੇ ਨੌਜਵਾਨ ਨੂੰ ਰਾਹ 'ਚ ਘੇਰ ਕੇ ਗੋਲੀ ਮਾਰਤੀ। ਇੱਕ ਵੱਡਾ ਸਵਾਲ, ਵੀਹ ਸਾਲ ਦੇ ਮੁੰਡੇ ਦੇ ਦੁਸ਼ਮਣ ਕੌਣ? ਔਰ ਉਹ ਵੀ ਉਸ ਮੁੰਡੇ ਦੇ ਜੋ ਕਿ ਇੱਕ ਕੱਪੜੇ ਦੀ ਦੁਕਾਨ ਤੇ ਸਿਰਫ ਨੌਕਰੀ ਕਰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਉਹ ਲੁਧਿਆਣੇ ਤੋਂ ਆਪਣੀ ਦੁਕਾਨ ਵਾਸਤੇ ਕੱਪੜੇ ਲੈ ਕੇ ਵਾਪਸ ਆ ਰਿਹਾ ਸੀ। ਰਾਹ ਦੇ ਵਿੱਚ ਬਾਈਕ ਸਵਾਰ ਉਸਦੇ ਮਗਰ ਲੱਗੇ ਹੋਏ ਸਨ ਤੇ ਜਿਉਂ ਹੀ ਉਹਨਾਂ ਨੂੰ ਮੌਕਾ ਮਿਲਿਆ, ਬਾਈਕ ਤੇ ਆਏ ਨੌਜਵਾਨਾਂ ਨੇ ਉਸ ਨੂੰ ਗੋਲੀ ਮਾਰਤੀ। ਕਾਰ ਸਵਾਰ ਦੇ ਗੋਲੀ ਮਾਰ ਕੇ ਕਤਲ ਦਾ ਜਦੋਂ ਪੁਲਿਸ ਨੂੰ ਪਤਾ ਲੱਗਿਆ ਤੇ ਪੁਲਿਸ ਮੌਕੇ ਤੇ ਪਹੁੰਚੀ, ਪੜਤਾਲ ਸ਼ੁਰੂ ਹੋਈ। ਪਰ ਪੁਲਿਸ ਵੀ ਇਸ ਗੱਲ ਤੋਂ ਹੈਰਾਨ ਹੈ ਕਿ ਵੀਹ ਸਾਲ ਦਾ ਨੌਜਵਾਨ ਜੋ ਕਿ ਇੱਕ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਹੈ, ਉਸ ਨੂੰ ਗੋਲੀ ਮਾਰਨ ਦਾ ਮਕਸਦ ਕੀ ਸੀ? ਫਿਲਹਾਲ ਪੜਤਾਲ 'ਚ ਆਹੀ ਗੱਲ ਸਾਹਮਣੇ ਆਈ ਹੈ ਕਿ ਬਾਈਕ ਦੇ ਉੱਤੇ ਆਏ ਨੌਜਵਾਨਾਂ ਨੇ ਇਸ ਨੌਜਵਾਨ ਨੂੰ ਆਪਣਾ ਸ਼ਿਕਾਰ ਬਣਾਇਆ। ਫਿਲਹਾਲ ਥਾਣਾ ਗੜ੍ਹਸ਼ੰਕਰ ਦੀ ਪੁਲਿਸ ਨੇ ਮੁਕੱਦਮਾ ਵੀ ਦਰਜ ਕਰ ਲਿਆ ਹੈ ਤੇ ਇਸ ਤੋਂ ਇਲਾਵਾ ਪੜਤਾਲ ਸ਼ੁਰੂ ਕਰਤੀ ਹੈ ਕਿ ਆਖਰਕਾਰ ਗੋਲੀ ਮਾਰਨ ਵਾਲੇ ਕੌਣ ਸਨ ਔਰ ਕੱਪੜੇ ਦੀ ਦੁਕਾਨ ਤੇ ਕੰਮ ਕਰਨ ਵਾਲੇ ਦੀ ਕਿਸੇ ਨਾਲ ਕੀ ਦੁਸ਼ਮਣੀ ਹੋ ਸਕਦੀ ਹੈ। ਇਹ ਸਾਰੇ ਸਵਾਲ ਪੁਲਿਸ ਦੀ ਪੜਤਾਲ ਦਾ ਹਿੱਸਾ ਬਣੇ ਹੋਏ ਨੇ। ਤੁਹਾਨੂੰ ਦੱਸ ਦਈਏ, ਪੰਜਾਬ 'ਚ ਗੋਲੀਆਂ ਚੱਲਣ ਦਾ ਸਿਲਸਿਲਾ ਥੰਮਣ ਦਾ ਨਾਂ ਨਹੀਂ ਲੈ ਰਿਹਾ। ਰੋਜ਼ਾਨਾ ਪੰਜਾਬ 'ਚ ਕਿਤੇ ਨਾ ਕਿਤੇ ਗੋਲੀ ਮਾਰ ਕੇ ਕਤਲ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਪੰਜਾਬ 'ਚ ਗੈਂਗਸਟਰਵਾਦ ਵੀ ਤੇਜ਼ ਹੋਇਆ ਹੈ ਤੇ ਚੋਰ ਲੁਟੇਰਿਆਂ ਨੇ ਵੀ ਇਸ ਤਰੀਕੇ ਦੀਆਂ ਵਾਰਦਾਤਾਂ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਹਾਲਾਂਕਿ ਪੰਜਾਬ ਪੁਲਿਸ ਦਾਅਵਾ ਕਰਦੀ ਹੈ ਕਿ ਇਹਨਾਂ ਸਾਰੇ ਮਸਲਿਆਂ ਨੂੰ ਪੁਲਿਸ ਸੁਲਝਾ ਲੈਂਦੀ ਹੈ, ਪਰ ਵੱਡਾ ਸਵਾਲ ਕਿ ਬੇਖੌਫ ਅਪਰਾਧੀ ਕਿਸ ਤਰੀਕੇ ਦੇ ਨਾਲ ਸ਼ਰੇਆਮ ਕਿਸੇ ਨਾ ਕਿਸੇ ਨੂੰ ਗੋਲੀ ਮਾਰ ਕੇ ਫਰਾਰ ਹੋ ਜਾਂਦੇ ਨੇ। ਹੁਣ ਇਸ ਵੀਹ ਸਾਲ ਦੇ ਮੁੰਡੇ ਦੇ ਕਤਲ ਦੀ ਵਾਰਦਾਤ ਪੁਲਿਸ ਸੁਲਝਾਏਗੀ ਜਾਂ ਨਹੀਂ, ਇਹ ਵੀ ਇੱਕ ਵੱਡਾ ਸਵਾਲ ਹੈ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਰਾਤ ਕੋਈ ਅ, ਸਾਨੂੰ ਸਵਾ ਕੁ ਬਾਰਾਂ ਵਜੇ ਨਾ ਇੱਕ ਬਰੋਡ ਡੈਡ ਸੰਬੰਧੀ ਇੱਕ ਸਿਵਲ ਹਸਪੀਟਲ ਗੜ੍ਹਸ਼ੰਕਰ ਤੋਂ ਅ, ਚਿੱਟ ਮੌਸੂਲ ਹੋਈ ਸੀ, ਅ, ਜਿਸ ਸੰਬੰਧੀ ਸਿਵਲ ਹਸਪੀਟਲ ਪੁੱਜ ਕੇ ਅ, ਦੇਖਿਆ ਗਿਆ ਕਿ ਡੈੱਡ ਬੋਡੀ ਉੱਥੇ ਪਈ ਆ ਤੇ ਗਨ ਨਾਲ ਸ਼ਾਟ ਹੋਇਆ। ਗਨ ਇੱਕ ਫਾਇਰ ਲੱਗਾ ਉਹਦੇ ਸਿਰ 'ਚ ਤੇ ਇੱਕ ਫਾਇਰ ਉਹਦੇ ਹਾਰਟ ਵਾਲੀ ਸਾਈਡ ਤੇ ਲੱਗਾ। ਤੇ ਮੌਕੇ ਤੇ ਉਹਦਾ ਕੋਈ ਵਾਰਸ ਨਹੀਂ ਮਿ- ਅ, ਆਇਆ। ਵਾਰਸਾਂ ਦੇ ਆਉਣ ਤੇ ਜਿਹੜੀ ਅਗਲੀ ਅ, ਕਾਰਵਾਈ ਕੀਤੀ ਜਾਊਗੀ।
ਇਹ ਸਰ ਡੈਥ ਹੋਈ ਜਿਹਦੀ, ਉਹਦਾ ਨਾਮ ਵਗੈਰਾ ਹੈਗਾ?
ਇਹ ਆਰੀਅਨ ਸਨ ਆਫ ਅਮਿਤ ਕੁਮਾਰ ਹੈ ਲੜਕੇ ਦਾ ਨਾਮ, ਪਿੰਡ ਸੀਮਾ, ਉਮਰ ਵੀਹ ਕੁ ਸਾਲ ਹੈ।
ਅੱਛਾ, ਹੁਣ ਸਰ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਆਨ ਬਿਆਨ ਹਾਸਲ ਕਰਕੇ ਵਾਰਸਾਂ ਦੇ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।